ਸਵਾਗਤ ਹੈ ਸਾਰੇ ਹੀ ਕੈਂਡੀਡੇਟ ਦਾ Best Future Education ਚੈਨਲ ਵਿੱਚ। ਜੋ ਵੀ ਕੈਂਡੀਡੇਟ ਪੰਜਾਬ ਗਰੁੱਪ ਡੀ ਦੀ ਭਰਤੀ ਦੇ ਫਾਰਮ ਭਰਨ ਸੰਬੰਧੀ ਉਡੀਕ ਵਿੱਚ ਸਨ, ਤਾਂ ਉਹਨਾਂ ਦੀ ਉਡੀਕ ਖਤਮ ਹੋਈ, ਕਿਉਂਕਿ ਅੱਜ ਜੋ ਅਪਡੇਟ ਆ ਗਈ ਹੈ, ਇਹਨਾਂ ਦੇ ਜੋ ਫਾਰਮ ਅੱਜ ਤੋਂ ਭਰਨੇ ਸ਼ੁਰੂ ਹੋ ਜਾਣੇ ਨੇ। ਮਤਲਬ ਅੱਜ ਸ਼ਾਮ ਤੱਕ ਜੋ ਲਿੰਕ ਓਪਨ ਹੋ ਜਾਣਾ ਜਾਂ ਮਾਰਨਿੰਗ ਤੱਕ ਓਪਨ ਹੋ ਜਾਵੇਗਾ। ਐਂਡ ਹੋਰ ਸੈਂਤੀ ਨਵੀਆਂ ਪੋਸਟਾਂ ਵੀ ਐਡ ਹੋ ਗਈਆਂ ਨੇ। ਮਤਲਬ ਪਹਿਲਾਂ ਤਿੰਨ ਸੌ ਇਕੱਤੀ ਪੋਸਟਾਂ ਐਂਡ ਹੁਣ ਸੈਂਤੀ ਪੋਸਟਾਂ ਹੋਰ ਐਡ ਹੋ ਗਈਆਂ, ਮਤਲਬ ਟੋਟਲ ਤਿੰਨ ਸੌ ਅਠਾਹਠ ਪੋਸਟਾਂ ਹੋ ਗਈਆਂ, ਠੀਕ ਆ। ਜਿਵੇਂ ਤੁਹਾਨੂੰ ਕੁਆਲੀਫਿਕੇਸ਼ਨ ਬਾਰੇ ਪਤਾ ਹੀ ਹੈ, ਕੁਆਲੀਫਿਕੇਸ਼ਨ ਤੁਹਾਡੀ ਜੋ ਦਸਵੀਂ ਪਾਸ ਮੰਗੀ ਗਈ ਹੈ, ਤਾਂ ਲੜਕੇ ਲੜਕੀਆਂ ਦੋਨੋਂ ਅਪਲਾਈ ਕਰ ਸਕਦੇ ਨੇ, ਠੀਕ ਆ। ਅਠਾਰਾਂ ਤੋਂ ਸੈਂਤੀ ਸਾਲ ਤੱਕ ਏਜ ਹੈ, ਬਟ ਜੋ ਵੀ ਐਸ ਸੀ ਬੀ ਸੀ ਨੇ ਪੰਜ ਸਾਲ ਤੱਕ ਦੀ ਛੋਟ ਹੈ। ਐਂਡ ਇੱਕ ਹੋਰ ਅਪਡੇਟ ਹੈ ਵੀ ਇਹ ਜੋ ਵੱਖ-ਵੱਖ ਪੋਸਟਾਂ ਨੇ, ਜਿਵੇਂ sewdar, chowkidar, ਸਵੀਪਰ ਵਗੈਰਾ, ਮਤਲਬ ਗਰੁੱਪ ਡੀ ਅੰਦਰ ਜੋ ਵੀ ਆਉਂਦੀਆਂ ਨੇ ਸਾਰੀਆਂ, ਠੀਕ ਆ, ਤਾਂ ਇਹਨਾਂ ਦੇ ਜੋ ਫਾਰਮ ਐਂਡ ਫੀਸ ਤੁਹਾਨੂੰ ਅਲੱਗ-ਅਲੱਗ ਤੋਂ ਭਰਨ ਦੀ ਜ਼ਰੂਰਤ ਨਹੀਂ। ਤੁਸੀਂ ਇੱਕ ਹੀ ਜੋ ਫੀਸ ਪੇ ਕਰਨੀ ਹੈ, ਠੀਕ ਹੈ। ਇੱਕ ਹੀ ਫਾਰਮ ਵਿੱਚ ਤੁਸੀਂ ਆਪਣੀ ਜੋ ਪ੍ਰੈਫਰੈਂਸ ਦਿਓਗੇ, ਠੀਕ ਆ, ਅਤੇ ਐਂਡ ਮੈਰਿਟ ਦੇ ਆਧਾਰ 'ਤੇ ਤੁਹਾਡੀ ਜੋ ਤੁਹਾਨੂੰ ਜੋ ਪੋਸਟ ਮਿਲ ਜਾਣੀ ਹੈਗੀ, ਠੀਕ ਆ। ਤਾਂ ਇਸ ਸੰਬੰਧੀ ਜੋ ਨੋਟੀਫਿਕੇਸ਼ਨ ਅਪਲੋਡ ਹੋਇਆ ਵੈਬਸਾਈਟ 'ਤੇ, ਤੁਸੀਂ ਜਾ ਕੇ ਚੈੱਕ ਕਰ ਲੈਣਾ ਹੈ। ਐਂਡ ਤੁਸੀਂ ਇਹ ਫਾਰਮ ਸਤਾਈ ਦਸੰਬਰ ਤੱਕ ਅਪਲਾਈ ਕਰ ਸਕੋਗੇ ਐਂਡ ਤੁਸੀਂ ਆਪਣੀ ਜੋ ਫੀਸ ਉਨੱਤੀ ਦਸੰਬਰ ਤੱਕ ਭਰ ਸਕੋਗੇ, ਠੀਕ ਹੈ ਜੀ। ਮਤਲਬ ਅੱਜ ਜੋ ਫਾਰਮ ਓਪਨ ਹੋ ਜਾਣੇ, ਨਹੀਂ ਫਿਰ ਮਾਰਨਿੰਗ ਤੱਕ ਜੋ ਲਿੰਕ ਐਕਟੀਵੇਟ ਹੋ ਜਾਣਾ ਹੈਗਾ। ਐਂਡ ਤੁਸੀਂ ਤਿਆਰੀ ਕਰ ਲਈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਐਂਡ ਜਲਦੀ ਹੀ ਕੰਪਲੀਟ ਕੋਰਸ ਆਪਾਂ ਲੈ ਕੇ ਹਾਜ਼ਰ ਹੋਵਾਂਗੇ, ਤਾਂ ਦੋ ਤੋਂ ਤਿੰਨ ਦਿਨਾਂ ਤੱਕ ਤੁਹਾਨੂੰ ਅਪਡੇਟ ਦੇ ਦਿਆਂਗੇ। ਆਪਣੀ ਵਧੀਆ ਤਿਆਰੀ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।